ਦਾ ਸ਼ੌਂਕ ਲੋਕਾਂ ਨੂੰ ਬਹੁਤ ਜ਼ਿਆਦਾ ਵਾ। ਹਰ ਇਹ ਜਿਹੜਾ ਤੁਹਾਡਾ ਸਵਾਲ ਹੈ ਕਿ ਕੈਨੇਡਾ ਅਮਰੀਕਾ ਜਾਂ ਹਿੰਦੁਸਤਾਨ ਦੇ ਇਹ ਕੁਝ ਲੋਕ ਨਾ ਜਿਹੜੇ ਇੰਜੋਏ ਕਰਨ ਸਮੇਂ ਲੋਕੀ ਲੋੜੀ ਨੂੰ ਬਾਰੋਂ ਆਉਂਦੇ ਨੇ ਜਿਹੜੇ ਸਾਡੇ ਪੰਜਾਬੀ ਵੀਰ ਗਏ ਨੇ ਉਹ ਜਿਸ ਮੁਲਕ ਦੇ ਨੇ ਕੁਝ ਉਹਨਾਂ ਦੇ ਝੰਡੇ ਮੰਗਦੇ ਨੇ ਲੇਕਿਨ ਉਹਦੇ ਨਾਲ ਅਸੀਂ ਹਿੰਦੁਸਤਾਨੀਏ ਤਾਂ ਸਭ ਤੋਂ ਪਹਿਲ ਦੀ ਤੌਰ ਦੇ ਉਤੇ ਅਸੀਂ ਆਪਣੇ ਹਿੰਦੁਸਤਾਨ ਦਾ ਵੀ ਜਿਹੜਾ ਪਤੰਗ ਤੇ ਝੰਡੇ ਦਾ ਉਹਦਾ ਅਸੀਂ ਬਣਵਾ ਕੇ ਰੱਖਦੇ ਹਾਂ। ਤਰੰਗੇ ਕਾਰਟੂਨ ਵਾਲੀਆਂ ਕਾਈਟਸ ਮੰਗਦੇ ਨੇ ਕਿ ਸਾਨੂੰ ਗੁੱਡੀਆਂ ਦੇ ਉੱਤੇ ਕਾਰਟੂਨ ਚਾਹੀਦੇ ਨੇ ਉਹਦੇ ਵਿੱਚ ਫਿਰ ਭੀਮ ਡੋਰੇਮੋਨ ਪਿਕਾਚੂ ਵਗੈਰਾ ਦੇ ਪ੍ਰਿੰਟ ਆਊਟ ਹੁੰਦੇ ਨੇ ਉਹ ਗੁੱਡੀਆਂ ਬਣੀਆਂ ਹੁੰਦੀਆਂ ਨੇ ਜੇ ਕੋਈ ਸਿਆਣਾ ਇਨਸਾਨ ਆਉਂਦਾ ਜਾਂ ਵੱਡੀ ਉਮਰ ਦਾ ਆਉਂਦਾ ਉਹ ਵੱਡੀ ਪਤੰਗ ਮੰਗਦਾ ਹੈ ਉੱਥੇ ਡਿਜ਼ਾਈਨ ਮੰਗਦਾ ਦੇਖੋ ਨਾ ਕਿੰਨੇ ਕਿੰਨੇ ਡਿਜ਼ਾਈਨਰੀਆਂ ਗੁੱਡੀਆਂ ਤਿਆਰ ਕਰਾਉਣੀਆਂ ਪੈਂਦੀਆਂ ਨੇ ਲੋਕਾਂ ਦੀ ਡਿਮਾਂਡ ਨੂੰ ਪੂਰਾ ਕਰਨ ਲਈ ਸਾ ਪੰਜਾਬ ਚ ਲੋੜੀ ਦਾ ਤਿਉਹਾਰ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ ਅਤੇ ਮਾਝਾ ਇਲਾਕੇ ਚ ਇਸ ਦਿਨ ਤੇ ਇੱਕ ਰਿਵਾਇਤ ਵਜੋਂ ਲੋਕ ਪੂਰਾ ਦਿਨ ਪਤੰਗਬਾਜ਼ੀ ਕਰਦੇ ਨੇ ਪਤੰਗਬਾਜ਼ੀ ਕਰਨ ਦਾ ਸ਼ੌਂਕ ਰੱਖਣ ਵਾਲੇ ਲੋਕਾਂ ਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਅਤੇ ਖਾਸ ਕਰ ਮਾਝਾ ਦੇ ਇਲਾਕੇ ਅੰਮ੍ਰਿਤਸਰ ਗੁਰਦਾਸਪੁਰ ਅਤੇ ਬਟਾਲਾ ਚ ਮੁੱਖ ਤੌਰ ਤੇ ਲੋਹੜੀ ਵਾਲੇ ਦਿਨ ਪਤੰਗਬਾਜ਼ੀ ਹੁੰਦੀ ਹੈ ਇਸ ਦੇ ਵੱਖ-ਰੰਗ ਬਾਜ਼ਾਰਾਂ ਚ ਵੀ ਦੇਖਣ ਨੂੰ ਮਿਲ ਰਹੇ ਨੇ ਰੰਗ-ਬਰੰਗੀਆਂ ਵੱਖ-ਵੱਖ ਤਰ੍ਹਾਂ ਦੀਆਂ ਪਤੰਗਾਂ ਜਿਨ੍ਹਾਂ ਚ ਮੁੱਖ ਤੌਰ ਤੇ ਵਿਦੇਸ਼ੀ ਕੌਮੀ ਝੰਡੇ ਦੇ ਡਿਜ਼ਾਈਨ ਅਤੇ ਬੱਚਿਆਂ ਲਈ ਕਾਰਟੂਨ ਵਾਲੀਆਂ ਪਤੰਗਾਂ ਵੀ ਬਾਜ਼ਾਰਾਂ ਦੇ ਵਿੱਚ ਮਿਲ ਰਹੀਆਂ ਨੇ ਜਿੱਥੇ ਪ੍ਰਸ਼ਾਸਨ ਵੱਲੋਂ ਸਿੰਥੈਟਿਕ ਡੋਰ ਦੇ ਖਿਲਾਫ ਪਾਬੰਦੀ ਲਗਾਈ ਗਈ ਹੈ ਅਤੇ ਕਾਫੀ ਸਖਤੀ ਕੀਤੀ ਗਈ ਹੈ ਤਾਂ ਲੋਕਾਂ ਨੂੰ ਵੀ ਇਸ ਡੋਰ ਦੀ ਵਰਤੋਂ ਨਾ ਕਰਨ ਦੀ ਇੱਥੇ ਅਪੀਲ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ ਉੱਥੇ ਹੀ ਪਤੰਗਬਾਜ਼ੀ ਦਾ ਸ਼ੌਂਕ ਰੱਖਣ ਵਾਲੇ ਲੋਕਾਂ ਦਾ ਰੁਝਾਨ ਮੁਰ ਧਾਗੇ ਤੋਂ ਤਿਆਰ ਮਾਂਜੇ ਦੀ ਡੋਰ ਵੱਲ ਹੋ ਗਿਆ ਹੈ ਭਾਵੇਂ ਕਿ ਇੰਨੀ ਦਿਨੀ ਸਰਦੀ ਵੀ ਜ਼ਿਆਦਾ ਹੈ ਅਤੇ ਧੁੰਦ ਵੀ ਹੈ ਲੇਕਿਨ ਲੋਕ ਉਸ ਦੇ ਬਾਵਜੂਦ ਲੋਹੜੀ ਦੀ ਤਿਆਰੀਆਂ 'ਚ ਜੁਟੇ ਹੋਏ ਨੇ ਪਿਛਲੇ ਸਾਲ ਜਿਵੇਂ ਕਿ ਲੋਹੜੀ ਤੇ ਦੀਪ ਸਿੱਧੂ ਅਤੇ ਸਿੱਧੂ ਮੂਸੇਵਾਲਾ ਦੀਆਂ ਤਸਵੀਰ ਵਾਲੀਆਂ ਪਤੰਗਾਂ ਦੀ ਪਰਮਾਰ ਰਹੀ ਉੱਥੇ ਹੀ ਇਸ ਵਾਰ ਕਾਟਨ ਵਿਦੇਸ਼ੀ ਝੰਡਿਆਂ ਵਾਲੀਆਂ ਅਤੇ ਰਾਮ ਮੰਦਰ ਵਾਲੀਆਂ ਪਤੰਗਾਂ ਦੀ ਪਰਮਾਰ ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਹੁੰਦਾ ਸ਼ੌਂਕ ਲੋਕਾਂ ਨੂੰ ਬਹੁਤ ਜ਼ਿਆਦਾ ਵਾ ਹ ਇਹ ਜਿਹੜਾ ਤੁਹਾਡਾ ਸਵਾਲ ਹੈ ਕਿ ਕੈਨੇਡਾ ਅਮਰੀਕਾ ਜਾਂ ਹਿੰਦੁਸਤਾਨ ਦੇ ਇਹ ਕੁਝ ਲੋਕ ਨਾ ਜਿਹੜੇ ਇੰਜੋਏ ਕਰਨ ਸਮਝ ਲੋ ਕਿ ਲੋੜੀ ਨੂੰ ਬਾਹਰੋਂ ਆਉਂਦੇ ਨੇ ਜਿਹੜੇ ਸਾਡੇ ਪੰਜਾਬੀ ਵੀਰ ਗਏ ਨੇ ਉਹ ਜਿਸ ਮੁਲਕ ਦੇ ਨੇ ਕੁਛ ਉਹਨਾਂ ਦੇ ਝੰਡੇ ਮੰਗਦੇ ਨੇ ਲੇਕਿਨ ਉਹਦੇ ਨਾਲ ਅਸੀਂ ਹਿੰਦੁਸਤਾਨੀ ਇਹਦੇ ਸਭ ਤੋਂ ਪਹਿਲ ਦੀ ਤੌਰ ਦੇ ਉੱਤੇ ਅਸੀਂ ਆਪਣੇ ਹਿੰਦੁਸਤਾਨ ਦਾ ਵੀ ਜਿਹੜਾ ਪਤੰਗ ਦੇ ਝੰਡੇ ਦਾ ਉਹਦਾ ਅਸੀਂ ਬਣਵਾ ਕੇ ਰੱਖਦੇ ਹਾਂ ਜੀ ਤਰੰਗੇ ਦਾ ਕਾਰਟੂਨ ਵਾਲੀਆਂ ਕਾਈਟਸ ਮੰਗਦੇ ਨੇ ਕਿ ਸਾਨੂੰ ਗੁੱਡੀਆਂ ਦੇ ਉੱਤੇ ਕਾਰਟੂਨ ਚਾਹੀਦੇ ਨੇ ਉਹਦੇ 'ਚ ਫਿਰ ਭੀਮ ਡੋਰੇਮੋਨ ਪਿਕਾਚੂ ਵਗੈਰਾ ਦੇ ਪ੍ਰਿੰਟ ਆਊਟ ਹੁੰਦੇ ਨੇ ਉਹ ਗੁੱਡੀਆਂ ਬਣੀਆਂ ਹੁੰਦੀਆਂ ਨੇ ਜੇ ਕੋਈ ਸਿਆਣਾ ਇਨਸਾਨ ਆਉਂਦਾ ਜਾਂ ਵੱਡੀ ਉਮਰ ਦਾ ਆਉਂਦਾ ਉਹ ਵੱਡੀ ਪਤੰਗ ਮੰਗਦਾ ਹੈ ਉਸੇ ਡਿਜ਼ਾਈਨ ਮੰਗਦਾ ਦੇਖੋ ਨਾ ਕਿੰਨੇ ਕਿੰਨੇ ਡਿਜ਼ਾਈਨਰੀਆਂ ਗੁੱਡੀਆਂ ਤਿਆਰ ਕਰਾਉਣੀਆਂ ਪੈਂਦੀਆਂ ਨੇ ਲੋਕਾਂ ਦੀ ਡਿਮਾਂਡ ਨੂੰ ਪੂਰਾ ਕਰਨ ਦੇ ਲਈ ਸਾਨੂੰ ਕਲਾਈਮੇਟ ਦਾ ਤੇ ਬੜਾ ਵੱਡਾ ਹੱਥ ਹੈਗਾ ਹਵਾ ਚੱਲੇਗੀ ਤੇ ਗੁੱਡੀ ਉੱਡੇਗੀ ਜੇ ਹਵਾ ਨਹੀਂ ਚੱਲੇਗੀ ਤੇ ਆਪਾਂ ਸਾਰੇ ਕੋਠੇ ਜੜ ਜਾਵਾਂਗੇ ਛੱਤਾਂ ਤੇ ਜੜ ਜਾਵਾਂਗੇ ਤੇ ਹਵਾ ਦੀ ਵੇਟ ਹੀ ਕਰਾਂਗੇ ਪਤੰਗ ਬਾਜ਼ੀ ਦੇ ਲਈ ਹਵਾ ਬਹੁਤ ਜ਼ਰੂਰੀ ਹੈ ਬਹੁਤ ਅੱਛਾ ਉਹਨਾਂ ਦਾ ਇਸ ਟਾਈਮ ਰੋਗ ਰੋਗ ਲੱਗੀ ਹੋਈ ਹੈ ਚਾਇਨਾ ਡੋਰ ਤੇ ਇਸ ਲਈ ਕਾਟਨ ਦਾ ਧਾਗਾ ਵਿਕ ਰਿਹਾ ਜੀ ਡੀਸੀ ਸਾਹਿਬ ਨੇ ਬਹੁਤ ਵਧੀਆ ਜਿਹੜਾ ਇਹ ਹੁਕਮ ਜਾਰੀ ਕੀਤੇ ਨੇ ਸੱਤੀ ਦੇ ਹਰ ਜਗ੍ਹਾ ਦਾ ਕੋਈ ਕਾਰੀਗਰ ਆਪਣੀ ਖਾਸੀਅਤ ਲਈ ਪਛਾਨਿਆ ਜਾਂਦਾ ਹੈ ਬਰੇਲੀ ਦੀ ਚੜਖੜੀ ਆ ਜੀ ਬਰੇਲੀ ਦੇ ਜਿਹੜੇ ਕਾਰੀਗਰ ਆ ਉਹਨਾਂ ਦੀ ਖਾਸੀਅਤ ਹੈ ਕਿ ਜਿਹੜੀ ਕੁਆਲਿਟੀ ਉਹ ਬਣਾਉਂਦੇ ਨੇ ਉਹ ਸਾਡੀ ਬੈਲਟ ਇਸ ਬੈਲਟ ਚ ਨਹੀਂ ਬਣਦੀ ਜਿਹੜੀ ਸਾਡੀ ਇਸ ਬੈਲਟ ਜੀ ਬਣਦੀ ਹੈ ਉਹ ਜਿਹੜੀ ਪੀੜੀਆਂ ਦਾਰ ਪਿੰਨੇ ਸਾਡੇ ਪੁਰਾਣੇ ਸਟਾਈਲ ਤੁਸੀਂ ਦੇਖੇਦੇ ਨੇ ਉਹ ਇੱਥੇ ਦੇ ਲੋਕ ਉਹਦੇ ਚ ਖਾਸ ਆ ਸਾਡੇ ਜਿਹੜੇ ਕਾਰੀਗਰ ਲੋਕ ਆ ਲੇਕਿਨ ਬਰੇਲੀ ਦੀ ਡੋਰ ਜਿਹੜੀ ਆ ਬਹੁਤ ਖਾਸ ਆ ਇਧਰਲੀ ਡੋਰ ਤੋਂ ਵੀ ਵਧੀਆ ਬਰੇਲੀ ਦੀ ਚੜਖੜੀ ਗੁੜੀ ਚੜਾਉਂਦੀ ਹੁੰਦੀ ਹੈ ਜੀ ਬਰੇਲੀ ਰੰਗ ਦਾ ਹੈ ਜੀ ਕੋਈ ਕਿਸੇ ਕੋਈ ਇੰਨੇ ਖਰੂ ਘਾਟ ਮੰਗਦਾ ਕੋਈ ਪੁੱਛ ਰਿਹਾ ਨਹੀਂ ਮੰਗਦਾ ਕੋਈ ਵੱਡੀ ਮੰਗਦਾ ਛੋਟੀ ਮੰਗਦਾ ਛੋਟੇ ਬੱਚੇ ਛੋਟੀ ਲੈ ਜਾਂਦੇ ਵੱਡੇ ਵੱਡੀ ਲੈ ਜਾਂਦੇ ਬਾਕੀ ਐ ਕੀ ਜਿਹੜੀ ਦੂਜੀ ਗੁੜੀ ਹੈ ਤਰੰਗੀ ਸਾਡੇ ਇੰਡੀਆ ਦਾ ਨਿਸ਼ਾਨ ਉਹ ਜ਼ਿਆਦਾ ਵਿਖ ਰਹੀ ਹੈ ਬੜੀ ਵਧੀਆ ਪਤੰਗਾ ਵਿਖਦੀਆਂ ਪਈਆਂ ਲੋਕਾਂ ਸ਼ੌਂਕ ਆ ਜਿਹੋ ਜਿਹੇ ਸਹਜ ਬੰਦੇ ਦਾ ਉਹ ਹੀ ਗੁਡੀਆਂ ਵਿਕਦੀਆਂ ਬਹੁਤ ਕਾਰਟੂਨ ਵਾਲੀਆਂ ਲੈਂਦੇ ਨੇ ਬੱਚੇ ਪਲਾਸਟਿਕ ਦੀ ਗੁਡੀ ਵੀ ਲੈਂਦੇ ਨੇ ਆਹ ਉੱਤੀ ਹੋਈ ਹੈ ਜੀ ਉਹਦੇ ਉੱਤੇ ਰੋਬੀ ਡੋਲ ਵਿਕਦੀ ਹੈ ਇਹ ਚੜਖੜੀਆਂ ਵਿਕਦੀਆਂ ਲੈ ਇਹਨੇ ਲੋਕੀ ਇਹ ਟੁੱਟ ਵੀ ਜਾਂਦੀ ਹੈ ਉਹਦਾ ਨੁਕਸਾਨ ਵੀ ਕੋਈ ਨਹੀਂ ਉਹ ਡੋਰ ਟੁੱਟਦੀ ਨਹੀਂ ਇਹ ਵਧੀਆ ਬੱਚਿਆਂ ਲਈ ਵਧੀਆ ਸਿਆਣੇ ਲਈ ਵਧੀਆ ਸਿਆਣੇ ਦੂਜੀ ਡੋਰ ਜਿਹੜਾ ਇਹ ਚ ਲੈਂਦੇ ਕੁਆਲਟੀ ਲੈ ਲੈਂਦੇ ਆ ਬੱਚੇ ਦੀ ਕੁਆਲਟੀ ਵੱਖਰੀ ਆ ਜਾਂਦੀ ਹੈ ਛੋਟੇ ਪਿੰਨੇ ਵੀ ਵਿਕਦੇ ਨੇ ਅਰਤਾਂਈ ਡੋਰ ਵਿਕਦੀ ਹੋੜੀ ਹੋੜੀ ਆਪੇ ਲੋਕਾਂ ਨੂੰ ਗੇਪ ਪੈ ਜਾਈਗੀ ਇਹਦੀ ਇਹੋ ਵਰਤਦੇ ਸੀ ਇੱਥੇ ਡੋਰਾਂ ਲੱਗਦੀ ਰਹੀਆਂ ਬਟਾਲੇ ਸ਼ਹਿਰ ਚ ਫਿਰ ਨੇ ਬਣਾਉਂਦੇ ਰਹੇ ਸੇਰੇ ਜਾਣੇ ਸ਼ਾਮੀਆਂ ਨਾ ਬੜਾ ਰਾਸ਼ਨ ਦਾਈਓ ਨਿਆਰੇ ਪਾਈਦੇ ਸੀ ਉਹਨਾਂ ਮਾਰੇ ਪੂਰੇ ਹੋਣਾ ਡੋਰ ਜਿਹੜੀ ਦੂਜੀ ਪਲਾਸਟਿਕ ਦੀ ਹੈਈ ਆ ਲੋਕੀ ਕਹਿੰਦੇ ਚੈਨਾਂ ਦੀ ਚੈਨਾਂ ਹੈ ਦੇ ਇੰਡੀਆ ਦੀ ਇਹ ਫੈਕਟਰੀ ਨੂੰ ਬੈਨ ਕਰ ਲਿਖਿਆ ਉੱਤੇ ਸਭ ਕੋ ਮੀਡੀਆ ਵੀ ਕਹਿੰਦਾ ਚੈਨਾਈ ਵੀ ਚੈਨਾਈ ਡੋਰਾ ਹੈ ਇੰਡੀਆ ਵੀ ਇੰਡੀਆ ਨੂੰ ਬੰਦ ਕਰਨ ਡੋਰਾ ਹੈ ਫਰਕ ਪਿਆ ਜੀ ਬਹੁਤ ਫਰਕ ਪਿਆ ਕੋ ਮੌਸਮ ਦੀ ਥੋੜੀ ਮਾਰ ਪੈਣ ਡਈ ਇਹ ਤੁ ਹਵਾ ਨਹੀਂ ਚਲਦੀ ਫੇ ਗੁੜੀ ਦਾ ਨਜ਼ਾਰਾ ਨਹੀਂ ਆਉਂਦਾ ਤੁਮ ਕੇ ਮਾਰ ਕੇ ਥੋੜਾ ਚੜਾਣੀ ਹੈ ਹਵਾ ਹੋਵੇ ਖੁੱਲੀ ਫੇ ਨਜ਼ਾਰਾ ਆਉਂਦਾ ਗੁੜੀ ਚੜਾ ਆਉਂਦਾ ਸ਼ਾਮਲਾ ਜੀ ਬਹੁਤ ਵਧੀਆ ਤਿਆਰੀ ਚੱਲ ਰਹੀ ਹੈ ਭਾਜੀ ਗੁੱਡੀ ਦੀ ਹਰ ਪਾਸੇ ਬਹੁਤ ਵਧੀਆ ਰੌਣਕ ਹੈ ਜਦੋਂ ਮਤਲਬ ਹਰ ਵਾਰੀ ਲੋੜੀ ਆਉਂਦੀ ਲੋਕੀ ਬਹੁਤ ਧੂਣ ਤੋਂ ਮਨਾ ਬੜੀ ਖੁਸ਼ੀ ਨਾਲ ਮਨਾਉਂਦੇ ਰੰਗੀਆਂ ਵੀ ਕੀਤੀਆਂ ਭਾਜੀ ਜਿਹੜੀਆਂ ਆਪਣੇ ਇੰਡੀਆ ਦਾ ਝੰਡਾ ਆਉਂਦੀਆਂ ਵੀ ਕੀਤੀਆਂ ਆ ਹੋਰ ਨਵੀਆਂ ਵਰਾਇਤ ਜਿਹੜੀਆਂ ਵੈਰਟੀਆਂ ਕੈਨੇਡਾ ਅਮਰੀਕਾ ਸਭ ਝੰਡੇ ਦੇ ਗੁਰਦਾਸਪੁਰ ਤੋਂ ਲਖਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ